ਆ ਜਿਹੜੀ ਹੈ ਬਹੁਤ ਇੰਪੋਰਟੈਂਟ ਪੌੜੀ ਆ ਭਾਈ ਗੁਰਦਾਸ ਦੀ, ਸਭ ਤੋਂ ਇੰਪੋਰਟੈਂਟ ਪੌੜੀ ਜਿਹਨੂੰ ਗਿਣਿਆ ਜਾਣਾ ਉਹ ਇਹ ਆ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਇੱਥੇ ਗੱਲ ਕਲੀਅਰ ਕਰਤੀ ਵੀ ਜਿਹੜਾ ਉਦਾਸੀ ਵਾਲਾ ਸੀ ਉਹ ਭੇਖ ਸੀ। ਇਹ Gurpreet Singh California ਜੀ, ਇਹ ਗੱਲ ਜਰਾ ਧਿਆਨ ਨਾਲ ਸੁਣ ਲਿਓ ਬਾਬੇ ਨਾਨਕ ਦੀ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ, ਉਦਾਸੀ ਦਾ ਜਿਹੜਾ ਭੇਖ ਬਣਾਇਆ ਹੋਇਆ ਸੀ ਸਗਲ ਉਤਾਰਾ, ਉਹ ਲਾਤਾ। ਪਹਿਰ ਸੰਸਾਰੀ ਕੱਪੜੇ, ਬਾਬੇ ਨੇ ਸੰਸਾਰ ਜਿਹੜੇ ਆਮ ਲੋਕੀ ਕੱਪੜੇ ਪਾਉਂਦੇ ਸੀ ਉਹ ਪਾ ਕੇ ਮੰਜੀ ਬੈਠ ਕੇ ਅਵਤਾਰਾ।
ਮੰਜੀ ਬੈਠ।
ਜਿਹੜੇ ਅਵਤਾਰ ਵੀ ਕਹਿੰਦੇ ਨਾ Guru Nanak ਪਾਤਸ਼ਾਹ ਨੇ ਫਲਾਣੇ ਦਾ ਅਵਤਾਰ ਸੀਗਾ ਫਲਾਣੇ ਦਾ, ਇੱਥੇ ਹੁਣ ਬਾਬੇ ਨਾਨਕ ਦਾ ਕਿਹੜਾ ਅਵਤਾਰ ਆ? ਦੁਬਾਰਾ ਜਨਮ ਲੈ ਰਹੇ ਆ ਬਾਬਾ ਨਾਨਕ ਜੀ? ਨਹੀਂ, ਹਾਂ ਲੈ ਰਹੇ ਆ ਕਿਹੜੇ? ਆਮ ਲੋਕਾਂ ਦੇ ਰੂਪ ਦੇ ਵਿੱਚ। ਮੰਜੀ ਬੈਠ ਕੀ ਅਵਤਾਰਾ। ਹੁਣ ਆਮ ਲੋਕਾਂ ਵਾਂਗੂ ਮੰਜੀ ਤੇ ਬੈਠ ਕੇ ਗੱਲਬਾਤ ਕਰਨ ਲੱਗ ਪਏ। ਉਲਟੀ ਗੰਗ ਵਹਾਈਆਂ, ਸਾਰਾ ਕੁਝ ਜੋ ਪਹਿਲਾਂ ਚੱਲਦਾ ਸੀ ਨਾ ਉਹਦੇ ਤੋਂ ਉਲਟਾ ਕੰਮ ਕਰਤਾ। ਕਿਵੇਂ? ਕਹਿੰਦੇ ਗੁਰ ਅੰਗਦ ਸਿਰ ਉੱਪਰ ਧਾਰਾ, ਗੁਰੂ ਅੰਗਦ ਦੇ ਸਿਰ ਦੇ ਉੱਤੇ ਆਪਣੀ ਸਾਰੀ ਜਿਹੜੀ ਸੋਚ ਸੀਗੀ, ਆਪਣੀ ਸਾਰੀ ਜਿੰਨੇ ਗੁਣਾਂ ਦੀ ਧਾਰਨ ਦੀ ਜੋ ਵੀ ਗੱਲਬਾਤ ਸੀ, ਉਹ ਗੁਰੂ ਅੰਗਦ ਪਾਤਸ਼ਾਹ ਨੂੰ ਆਪਣਾ ਅਗਲਾ ਥਾਪ ਦਿੱਤਾ ਤੇ ਆਪਣੇ ਮੁੰਡਿਆਂ ਨੂੰ ਨਹੀਂ ਥਾਪਿਆ, ਕਿਉਂਕਿ ਦੁਨੀਆ 'ਚ ਇਹ ਚੱਲਦਾ ਸੀ ਵੀ ਜਿਹੜਾ ਉਹ ਆ ਉਹ ਆਪਣੇ ਮੁੰਡੇ ਨੂੰ ਹੀ ਦਊਗਾ ਸਭ ਕੁਛ, ਜਿੰਨਾ ਕੁਛ ਵੀ ਉਹਦੇ ਨਾਲ ਆ।
ਜਿੱਦਾਂ ਹੁਣ ਚੱਲਦਾ, ਜਿੱਦਾਂ ਬਾਬੇ ਜਿੰਨੇ ਆ, ਚਾਹੇ ਆਹ ਰਾਮਪੁਰ ਖੇੜੇ ਵਾਲਾ, ਉਹ ਆਪਣੇ ਮੁੰਡੇ ਨੂੰ ਬਿਠਾਤਾ ਉਹਨੇ, ਵਿਧੀ ਚੰਦੀਆਂ ਨੇ ਆਪਣੇ ਮੁੰਡੇ ਨੂੰ ਬਿਠਾਤਾ, ਸੁਰ ਸਿੰਘ ਵਾਲਿਆਂ ਨੇ, ਸੋ ਬੰਤਾ ਸੋਹਣਾ ਨੇ ਗਾਂਹ ਆਪਣੇ ਬੱਚੇ ਬਿਠਾਉਣੇ ਆ।
ਹਾਂ, ਅੱਗੋਂ ਲੜਾਈ ਪੈਂਦੀ ਆ ਜਾਂ ਰਿਸ਼ਤੇਦਾਰਾਂ ਨੂੰ ਜਾਂ
ਮਤਲਬ ਇਹ ਪੱਕਾ ਹੀ ਚੱਲਦਾ ਵੀ ਆਪਣੇ ਨਿਆਣੇ ਹੀ ਜੰਮਦੇ ਹੀ ਸੰਤ ਇਹਨਾਂ ਦੇ ਨਿਆਣੇ, ਬ੍ਰਹਮ ਗਿਆਨੀ ਜੰਮਦੇ ਹੀ ਆ। ਹਾਂਜੀ
ਬਿਲਕੁਲ। ਤੇ ਉਹ ਕਹਿੰਦੇ ਵੀ ਕਿਉਂ ਕਹਿੰਦੇ ਕੀਤਾ ਕੰਮ, ਉਹ ਵੀ ਨਾਲ ਭਾਈ ਗੁਰਦਾਸ ਨੇ ਗੱਲ ਕਲੀਅਰ ਕਰਤੀ। ਕਹਿੰਦੇ ਪੁੱਤਰੀ ਕੌਲ ਨਾ ਪਾਲਿਆ, ਜਿਹੜੇ ਪੁੱਤਰ ਸੀਗੇ ਨਾ ਮੁੰਡੇ, ਉਹਨਾਂ ਨੇ ਮੰਨੀ ਨਹੀਂ ਕੋਈ ਗੱਲ ਉਹਨਾਂ ਦੀ, ਮਨ ਖੋਟੇ, ਖੋਟੇ ਮਨ ਵਾਲੇ ਸੀ, ਆਕੀ ਨਸਿਆਰਾ। ਇਹ ਵੀ ਹੁਣ ਸਾਰੇ ਜਿਹੜੇ ਸੰਪਰਦਾਈ ਨਾ ਸੁਣ ਲਓ, ਜਿਹੜੇ ਅੱਜ ਸ਼੍ਰੀ ਚੰਦ ਦੀਆਂ ਫੋਟੋਆਂ ਲਾ ਲਾ ਕੇ ਸ਼੍ਰੀ ਚੰਦ ਦੀ ਪੂਜਾ ਸ਼੍ਰੀ ਚੰਦ ਦੀ ਲੋਕਾਂ ਸਿੱਖਾਂ ਤੋਂ ਕਰਵਾ ਰਹੇ ਆ। ਬਾਬਾ ਸ਼੍ਰੀ ਚੰਦ, ਬਾਬਾ ਸ਼੍ਰੀ ਚੰਦ, ਬਾਬਾ ਸ਼੍ਰੀ ਚੰਦ। ਭਾਈ ਗੁਰਦਾਸ ਨੂੰ ਨਹੀਂ ਪਤਾ ਬਾਬਾ ਸ਼੍ਰੀ ਚੰਦ, ਉਹ ਤਾਂ ਕਹਿੰਦੇ ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਸਿਆਰਾ, ਆਕੀ ਹੋ ਗਏ, ਪਿੱਠ ਕਰਕੇ ਬਹਿ ਗਏ। ਬਾਣੀ ਮੁਖੋਂ ਉਚਾਰੀਏ, ਇਕੱਲੇ ਭਾਈ ਗੁਰਦਾਸ ਨੇ ਨਹੀਂ ਕਿਹਾ, ਬਾਣੀ 'ਚ ਵੀ ਲਿਖਿਆ ਹੋਇਆ ਆ, ਇਹ ਬਾਣੀ 'ਚ ਵੀ ਲਿਖਿਆ ਆ ਸ਼੍ਰੀ ਚੰਦ ਬਾਰੇ।
ਬਿਲਕੁਲ।
ਬਾਣੀ ਮੁਖੋਂ ਉਚਾਰੀਏ ਹੋਏ ਰੁਸਨਾਈ ਮਿਟੇ ਅੰਧਿਆਰਾ। ਕਹਿੰਦੇ ਮੂੰਹ 'ਚੋਂ ਬਾਣੀ ਇਹੋ ਜਿਹੀ ਉਚਾਰੀਏ ਜਿਹਦੇ ਨਾਲ ਅੰਧਿਆਰਾ ਮਿਟ ਜਾਵੇ, ਸਾਰੇ ਪਾਸੇ ਚਾਨਣ ਹੋ ਜਾਵੇ। ਗਿਆਨ ਗੋਸ਼ਟ ਚਰਚਾ ਸਦਾ, ਹਮੇਸ਼ਾ ਗਿਆਨ ਦੇ ਨਾਲ ਗੋਸ਼ਟੀ ਕਰਦੇ ਰਹਿਣਾ ਹੈ। ਗਿਆਨ ਗੋਸ਼ਟ ਚਰਚਾ ਸਦਾ, ਇਹ ਕਦੀ ਖਤਮ ਨਹੀਂ ਹੋਣੀ ਚਾਹੀਦੀ। ਜਿਹੜੇ ਕਹਿੰਦੇ ਨਾ ਸਿੱਖੀ 'ਚ ਤਾਂ ਚਰਚਾ ਹੈ ਹੀ ਨਹੀਂ, ਸਿੱਖੀ 'ਚ ਤਾਂ ਸਵਾਲ ਨਹੀਂ ਹੋ ਸਕਦਾ, ਗੋਸ਼ਟੀ ਨਹੀਂ ਹੋ ਸਕਦੀ, ਵਿਚਾਰ ਨਹੀਂ ਹੋ ਸਕਦੇ, ਸਿੱਖੀ ਦੀ ਸ਼ੁਰੂਆਤ ਹੀ ਇੱਥੋਂ ਹੋਈ ਆ। ਗਿਆਨ ਗੋਸ਼ਟ ਚਰਚਾ ਸਦਾ, ਮੰਜੇ ਤੇ ਬਹਿ ਕੇ ਚਰਚਾ ਕਰਦੇ ਆ ਜਿਹੜੇ ਕੋਈ ਤੁਹਾਡੇ ਸਵਾਲ ਆ। ਹੁਣ ਗੁਰੂ ਅੰਗਦ ਪਾਤਸ਼ਾਹ ਗਏ Guru Nanak ਪਾਤਸ਼ਾਹ ਕੋਲ, ਤੇ ਉਹਨਾਂ ਨੇ ਸਾਰੇ ਸਵਾਲ ਕੀਤੇ ਹੋਣਾ ਵੀ ਭਾਈ ਮੈਂ ਤਾਂ ਉੱਥੇ ਜਾ ਕੇ ਗੰਗਾ ਤੇ ਨਹਾਉਣਾ ਆ ਰੋਜ਼, ਤੇ ਤੁਸੀਂ ਕਿੱਦਾਂ ਕਹਿੰਦੇ ਉੱਥੇ ਨਹੀਂ ਜਾਣਾ ਚਾਹੀਦਾ? Guru Nanak ਪਾਤਸ਼ਾਹ ਨੇ ਜਵਾਬ ਦਿੱਤਾ ਹੀ ਹੋਊਗਾ ਨਾ ਅੱਗੋਂ। ਜੇ ਅੱਜ ਵਾਲੇ ਹੁੰਦੇ ਉਹਨਾਂ ਨੇ ਡਾਂਗਾ ਕੱਢ ਲੈਣੀ ਸੀ, ਤੂੰ ਕੌਣ ਹੁੰਦਾ ਬਾਬਾ ਪੁੱਛਣ ਵਾਲਾ? ਇੱਦਾਂ ਹੀ ਕਰਦੇ ਆ ਨਾ। ਗਿਆਨ ਗੋਸ਼ਟ ਚਰਚਾ ਸਦਾ, ਹਰ ਰੋਜ਼ ਚਰਚਾ ਹੀ ਕਰਦੇ ਆ ਗਿਆਨ ਦੇ ਨਾਲ, ਗੋਸ਼ਟੀ ਕਰਦੇ ਆ। ਅਨਦਿਨ ਸ਼ਬਦ ਉੱਠੇ ਧਨਕਾਰਾ, ਹਰ ਰੋਜ਼ ਜਿਹੜੇ ਸ਼ਬਦ ਆ ਗੁਰੂ ਦੇ ਉਹਦੀ ਧਨਕਾਰ ਉੱਠਦੀ ਆ ਉੱਥੇ ਗੁਣਾਂ ਦੀ। ਸਾਰੀ ਗੱਲ ਸ਼ਬਦ ਦੇ ਵਿੱਚ ਆ, ਏਕ ਸ਼ਬਦ ਮੇਰੇ ਹੀਰੇ ਬਸਤ ਹੈ, ਜਿਹੜਾ ਸ਼ਬਦ ਦੁਆਰਾ ਹੀ ਸਭ ਕੁਝ ਹੋਣਾ ਆ। ਸੋਦਰ ਆਰਤੀ ਗਾਵੀਏ, ਹਰ ਰੋਜ਼ ਕਹਿੰਦੇ ਸੋਦਰ ਆਰਤੀ ਉੱਥੇ ਗਾਈ ਜਾਂਦੀ ਆ। ਅੰਮ੍ਰਿਤ ਵੇਲੇ ਜਾਪ ਉਚਾਰਾ, ਆਹੀ ਆ ਸਿੱਖੀ ਦਾ ਅਸਲੀ ਸਿਧਾਂਤ। ਜਿਹੜੀਆਂ ਹੋਰ ਬਾਣੀਆਂ ਚੱਕੀ ਫਿਰਦੇ ਨਾ, ਉਹ ਤਾਂ ਅਸੀਂ ਫਾਲਤੂ ਫੜ ਲਈਆਂ ਆ।
ਬਿਲਕੁਲ।
ਭਾਈ ਗੁਰਦਾਸ ਨੇ ਇੱਥੇ ਤੁਹਾਡੇ ਤੇ ਮੋਹਰ ਲਾਤੀ ਆ ਵੀ ਜਿਹੜੀ ਅਸਲੀ ਚੀਜ਼ ਆ Guru Nanak ਪਾਤਸ਼ਾਹ ਦੇ ਟਾਈਮ ਤੋਂ ਹੀ ਸ਼ੁਰੂ ਹੋ ਗਈ ਸੀ, ਸੋਦਰ ਤੇ ਆਰਤੀ ਤੇ ਜਾਪ, ਜਪਜੀ ਸਾਹਿਬ ਸਵੇਰੇ ਸਵੇਰੇ ਜਪਜੀ ਸਾਹਿਬ ਤੇ ਸ਼ਾਮ ਨੂੰ ਸੋਦਰ ਤੇ ਆਰਤੀ ਕਰ ਲਓ, ਉਹ ਸਾਰਾ ਤੁਹਾਡਾ ਸਿਧਾਂਤ ਕਲੀਅਰ ਹੋ ਜਾਊਗਾ।
ਠੀਕ।
ਗੁਰਮੁਖ ਭਾਰ ਅਥਰਬਣ ਭਾਰਾ। ਬਟਾਲੇ ਹੁਣ ਬਾਬਾ ਨਾਨਕ ਆ ਗਿਆ ਕਰਤਾਰਪੁਰ, ਗੱਲਬਾਤ ਕਰ ਆਇਆ ਉੱਥੇ ਜਾ ਕੇ ਸਿੱਧਾਂ ਨਾਲ, ਮੱਕੇ ਵੀ ਜਾ ਆਇਆ, ਬਨਾਰਸ ਸਾਰੇ ਥਾਵਾਂ ਜਾ ਆਇਆ, ਬਨਾਰਸ, ਜਗਨਨਾਥਪੁਰੀ, ਕੁਰੂਕਸ਼ੇਤਰ ਸਾਰੇ ਪਾਸੇ ਜਾ ਆਇਆ, ਸ਼੍ਰੀਲੰਕਾ ਜਾ ਆਇਆ। ਹੁਣ ਬਾਬਾ ਵਾਪਸ ਆਇਆ ਕਰਤਾਰਪੁਰ, ਹੁਣ ਬਾਬੇ ਨੂੰ ਕਿੰਨਾ ਗਿਆਨ ਹੋਊਗਾ? ਹੁਣ ਉਹੀ ਸਿੱਧ ਜਿਨ੍ਹਾਂ ਨਾਲ ਬਹੁਤ ਪਹਿਲਾਂ ਗੱਲ ਕੀਤੀ ਸੀ ਸੁਮੇਰ ਪਰਬਤ ਤੇ, ਬਟਾਲਾ ਜਿਹੜਾ ਬਾਬੇ ਦੇ ਸ਼ਹਿਰ ਤੋਂ ਕੋਈ ਜ਼ਿਆਦਾ ਦੂਰ ਨਹੀਂ ਆ, ਕਰਤਾਰਪੁਰ ਤੋਂ ਬਟਾਲਾ। ਅੱਜ ਵਾਲਾ ਨਾ ਸੋਚੋ, ਅੱਜ ਤਾਂ ਸਾਨੂੰ ਲੱਗਦਾ ਪਾਕਿਸਤਾਨ 'ਚ ਆ ਤੇ ਸਾਡਾ ਇੱਥੇ ਆ, ਪਰ ਉਹ ਪਾਕਿਸਤਾਨ ਦੇ ਬਾਰਡਰ ਦੇ ਬਿਲਕੁਲ ਸਾਹਮਣੇ ਹੀ ਆ, ਉੱਤੇ ਹੀ ਆ ਬਾਰਡਰ ਦੇ, ਤੇ ਉੱਥੋਂ ਵਾਕਿੰਗ ਡਿਸਟੈਂਸ ਹੀ ਆ ਇੱਧਰ ਆਉਣਾ ਇੰਡੀਆ ਵੱਲ। ਤੇ ਉੱਥੋਂ ਵੱਧ ਤੋਂ ਵੱਧ ਮੇਰਾ ਖਿਆਲ ਨਹੀਂ ਕਿ 40 ਕਿਲੋਮੀਟਰ ਤੋਂ ਵੱਧ ਹੋਣਾ ਬਟਾਲਾ। ਜਦੋਂ ਤੁਸੀਂ ਡੇਰਾ ਬਾਬਾ ਨਾਨਕ 'ਤੇ ਆਉਂਗੇ ਬਟਾਲੇ ਤੋਂ, ਤੇ 40 ਕੁ ਕਿਲੋਮੀਟਰ ਆ ਫਤਿਹਗੜ੍ਹ ਚੂੜੀਆਂ ਦੇ ਲਾਗੇ ਲਾਗਿਓ ਜਾ ਕੇ, ਸੋ ਜ਼ਿਆਦਾ ਨਹੀਂ ਹੈਗਾ। ਉੱਥੇ ਮੇਲਾ ਲੱਗਦਾ ਸੀ ਸ਼ਿਵਰਾਤਰੀ ਦਾ। ਸ਼ਿਵਰਾਤਰੀ ਹੁੰਦੀ ਜਿਹੜੀ ਸ਼ਿਵ ਜੀ ਦੀ ਉਹ ਸ਼ਾਨ ਦੇ ਵਿੱਚ ਲੱਗਦਾ, ਤੇ ਉੱਥੇ ਸਾਰੇ ਹੀ ਸਿੱਧ ਜਿਹੜੇ ਉੱਪਰ ਬੈਠੇ ਇੱਧਰ ਉੱਧਰ ਜਿੰਨੇ ਵੀ ਆ ਉਹ ਸਭ ਆਉਂਦੇ ਆ। ਤਾਂ ਬਾਬੇ ਨੂੰ ਪਤਾ ਲੱਗਾ ਭਾਈ ਉੱਥੇ ਆ ਰਹੇ ਆ, ਬਾਬਾ ਤਾਂ ਉੱਥੇ ਫੇਰ ਪੰਗਾ ਲੈਣ ਗਿਆ। ਭਾਈ ਹੁਣ ਇਹਨਾਂ ਨਾਲ ਫੇਰ ਗੱਲਬਾਤ ਕਰਕੇ ਦੇਖਦੇ ਵੀ ਇਹਨਾਂ ਨੇ ਕੋਈ ਅਸਰ ਹੋਇਆ ਜਿਹੜੀ ਪਹਿਲੀ ਗੱਲ ਕੀਤੀ ਸੀ। ਮੇਲਾ ਸੁਣ ਸ਼ਿਵਰਾਤ ਦਾ, ਬਾਬਾ ਚੱਲ ਬਟਾਲੇ ਆਈ, ਬਾਬਾ ਉੱਥੇ ਪਹੁੰਚ ਗਿਆ। ਚਲੋ ਉੱਥੇ ਉਹਨਾਂ ਨਾਲ ਗੱਲਬਾਤ ਕਰਦੇ। ਹੁਣ ਬਾਬੇ ਨਾਲ ਬੰਦੇ ਵੀ ਬਹੁਤ ਹੋਣੇ ਆ, ਉਦੋਂ ਤਾਂ ਇਕੱਲਾ ਮਰਦਾਨਾ ਹੀ ਸੀ ਨਾ, ਹੁਣ ਤਾਂ ਬਹੁਤ ਬਾਬੇ ਨੇ ਹੁਣ ਉੱਥੇ ਆਪਣਾ ਸਾਰਾ ਕੁਛ ਰੋਜ਼ ਵਿਚਾਰ ਚੱਲਦੀ ਆ, ਸਾਰੇ ਆ ਗਏ ਆ, ਗੁਰੂ ਅੰਗਦ ਪਾਤਸ਼ਾਹ ਵੀ ਆ ਗਏ ਹੋਏ ਆ, ਸਭ ਕੁਛ ਉੱਥੇ ਆ ਕਰਤਾਰਪੁਰ ਦੇ ਵਿੱਚ। ਉਹ ਸਾਰਿਆਂ ਨੂੰ ਲੈ ਕੇ ਗਏ, ਚਲੋ ਆਪਾਂ ਉਹਨਾਂ ਨਾਲ ਵਿਚਾਰ ਕਰਕੇ ਆਈਏ। ਦਰਸ਼ਨ ਵੇਖਣ ਕਾਰਣੇ ਸਗਲੀ ਉਲਟ ਪਈ ਲੁਕਾਈ, ਸਾਰੀ ਦੁਨੀਆ ਉੱਥੇ ਆਈ ਹੋਈ ਹੈ ਦਰਸ਼ਨ ਕਰਨ ਲਈ।
ਸਿੱਧਾਂ ਦੇ ਵੀ ਤੇ Guru Nanak ਪਾਤਸ਼ਾਹ ਦੇ ਵੀ, ਕਿਉਂਕਿ Guru Nanak ਪਾਤਸ਼ਾਹ ਉਦੋਂ ਤੱਕ ਕਾਫੀ ਸਿੱਖ ਬਣ ਚੁੱਕੇ ਆ ਉਹਨਾਂ ਦੇ। ਲੱਗੀ ਬਰਸਣ ਲక్ష్ਮਣੀ ਰਿੱਧ ਸਿੱਧ ਨੌ ਨਿੱਧ ਸਵਾਈ। ਉੱਥੇ ਕਹਿੰਦੇ ਮਾਇਆ ਬਰਖ ਰਹੀ ਆ, ਜਿੱਦਾਂ ਅੱਜ ਕੱਲ੍ਹ ਨਹੀਂ ਜਦੋਂ ਵੱਡਾ ਮੇਲਾ ਲੱਗਦਾ ਯੂਬਾ ਸਿਟੀ ਤੇ ਉੱਥੇ ਮਾਇਆ ਦੀ ਵਰਖਾ ਹੁੰਦੀ ਆ, ਉਹਨਾਂ ਨੂੰ ਉਹਦਾ ਹੀ ਮਤਲਬ ਹੁੰਦਾ। ਉਹ ਕਹਿੰਦੇ 4 ਕੇ 5 ਵਾਰੀ ਗੋਲਕ ਖਾਲੀ ਕਰਨੀ ਪੈਂਦੀ ਉੱਦਣ ਉਹਨਾਂ ਨੂੰ, ਜ਼ਿਆਦੀ ਵਾਰੀ ਹੋਈ ਸ਼ਾਇਦ ਵੀ ਐਤਕੀ ਇੰਨੇ ਲੱਖ ਦੀ ਗੋਲਕ ਹੋਈ ਹੈ, ਕਿ ਇੰਨੇ ਲੱਖ ਦੀ। ਇੱਦਾਂ ਹੀ ਉੱਥੇ ਸ਼ਿਵਰਾਤਰੀ 'ਤੇ ਕਹਿੰਦੇ ਮਾਇਆ ਬਰਖ ਰਹੀ ਆ ਤੇ ਰਿੱਧੀਆਂ ਸਿੱਧੀਆਂ ਉਹ ਦਿਖਾ ਰਹੇ ਆ, ਬੜੀਆਂ ਚੱਲ ਰਹੀਆਂ ਉੱਥੇ। ਜੋਗੀ ਦੇਖ ਚਲਿੱਤਰ ਨੂੰ ਮਨ ਵਿੱਚ ਰਿਸਕ ਘਨੇਰੀ ਆਈ, ਭਗਤੀਆਂ ਪਾਈ ਭਗਤ ਆਣ ਲੋਟਾ ਜੋਗੀ ਲਿਆ ਛਪਾਈ। ਉਹ ਜੋਗੀ ਨੇ ਲੋਟਾ ਜਿਹੜਾ ਲੁਕਾਤਾ, ਉੱਥੇ ਕਈ ਕਈ ਆਏ ਹੋਏ ਨਾ ਜੋਗੀ, ਤੇ ਉਹ ਆਪਣੀਆਂ ਰਿੱਧੀਆਂ ਸਿੱਧੀਆਂ ਦਿਖਾਉਣ ਲੱਗੇ। ਭਗਤੀਆ ਗਈ ਭਗਤ ਭੁੱਲੇ ਲੋਟੇ ਅੰਦਰ ਸੁਰਤ ਭੁਲਾਈ। ਉਹ ਜਿੱਥੇ ਲੋਟਾ ਕੀ ਸੀ, ਉਹ ਜਿਹੜੇ ਜੋਗੀ ਜੂਗੀ ਆਏ ਹੋਏ ਮਾਇਆ ਜੂ ਬਹੁਤ ਵਰਸਣ ਲਈ, ਉਹ ਲੋਟਾ ਭਰ ਲਿਆ ਪੈਸਿਆਂ ਦਾ, ਲੋਟਾ ਭਰ ਲਿਆ ਤੇ ਉਹ ਇੱਕ ਨੇ ਲੋਟਾ ਲੁਕੋਤਾ। ਉਹ ਕਹਿੰਦਾ ਸਭ ਭੁੱਲ ਭੱਲ ਗਏ ਤੇ ਉਹ ਲੋਟੇ ਨੂੰ ਲੱਭਣ ਦੇ ਚੱਕਰ 'ਚ ਤੁਰੇ ਫਿਰਦੇ ਆ ਸਾਰੇ ਹੁਣ ਮਾਇਆ ਦੇ ਪਿੱਛੇ। ਉੱਦਾਂ ਕਹਿੰਦੇ ਅਸੀਂ ਮਾਇਆ ਤੋਂ ਉਪਰਾਮ ਆ ਇਹ ਜੋਗੀ। ਉਹਨੂੰ ਵਖਤ ਪੈ ਗਿਆ ਵੀ ਭਾਈ ਸਾਡਾ ਲੋਟਾ ਕਿੱਥੇ ਲੁੱਕ ਗਿਆ। ਭਗਤੀ ਭੁਗਤੀ ਕਹਿੰਦੇ ਭੁੱਲ ਗਏ, ਭਗਤੀਆਂ ਗਈ ਭਗਤ ਭੁੱਲ, ਸਭ ਭਗਤੀ ਭੁਗਤੀ ਭੁੱਲ ਗਏ, ਲੋਟੇ ਅੰਦਰ ਸੁਰਤ ਭੁਲਾਈ, ਲੋਟੇ 'ਚ ਹੀ ਸੁਰਤ ਲੱਗ ਗਈ। ਬਾਬਾ ਜਾਣੀ ਜਾਣ ਪੁਰਖ, ਬਾਬਾ ਜਾਣੀ ਜਾਣ ਕੱਢ ਕੇ ਲੋਟਾ ਫੜਾ ਦਿੱਤਾ, ਕਹਿੰਦਾ ਆਹ ਲਓ। ਕੱਢਿਆ ਲੋਟਾ ਜਾ ਲੁਕਾਈ, ਜਿੱਥੇ ਲੁਕੋਇਆ ਹੋਇਆ ਸੀ ਨਾ ਬਾਬੇ ਨੇ ਕੱਢ ਕੇ ਫੜਾ ਦਿੱਤਾ, ਕਹਿੰਦਾ ਆਹ ਲਓ। ਬਾਬੇ ਨੇ ਮਰਦਾਨੇ ਨੂੰ ਕਿਹਾ ਹੋਣਾ ਜਾਂ ਗੁਰੂ ਅੰਗਦ ਪਾਤਸ਼ਾਹ ਨੂੰ ਕਿਹਾ, ਲੁਕਾ ਦੇ ਆ ਜਿਹੜਾ ਪੈਸੇ ਵਾਲਾ ਭਰੀ ਫਿਰਦੇ ਆ, ਦੇਖਦੇ ਨਾ ਤਮਾਸ਼ਾ ਦੇਖੋ, ਸਿਰਫ ਇੱਕ ਮੈਸੇਜ ਦੇਣ ਵਾਸਤੇ। ਵੇਖ ਚਲਿੱਤਰ ਜੋਗੀ ਖੁਣਸਾਈ, ਕਹਿੰਦੇ ਇਹ ਕੰਮ ਦੇਖ ਕੇ ਨਾ ਇਹ ਚਲਿੱਤਰ ਦੇਖ ਕੇ ਜੋਗੀ ਘੁਣਸ ਖਾਣ ਲੱਗ ਪਏ, ਕਹਿੰਦੇ ਦੁਖੀ ਹੋ ਕੇ ਬਹਿ ਗਏ। ਇੱਕ ਹੋਰ ਕਰਕੇ ਫਿਰ ਆਪਾਂ ਅੱਗੇ ਆਪਣਾ ਪ੍ਰੋਗਰਾਮ ਦੂਜਾ ਸ਼ੁਰੂ ਕਰਦੇ ਹਾਂ। ਖਾਧੀ ਘੁਣਸ ਜੋਗੀਸਰਾਂ ਗੋਸ਼ਟ ਕਰਨ ਸਭੇ ਉਠਾਈ। ਕਹਿੰਦੇ ਜਦੋਂ ਉਹਨਾਂ ਨੇ ਘੁਣਸ ਖਾਧੀ ਨਾ, ਸਾਰਿਆਂ ਨੂੰ ਬੁਲਾ ਲਿਆ ਜਿੰਨੇ ਵੀ ਸੀਗੇ ਉੱਥੇ ਜੋਗੀ, ਵੱਡੇ ਛੋਟੇ। ਪੁੱਛੇ ਜੋਗੀ ਭੰਗਰਨਾਥ, ਉੱਥੇ ਭੰਗਰਨਾਥ ਵੀ ਆ ਗਿਆ। ਤੂੰ ਦੁੱਧ ਵਿੱਚ ਕਿਉਂ ਕਾਂਜੀ ਪਾਈ? ਉਹਨੂੰ ਕਹਿੰਦਾ, Guru Nanak ਪਾਤਸ਼ਾਹ ਨੂੰ ਕਹਿੰਦਾ ਤੂੰ ਦੁੱਧ 'ਚ ਕਾਂਜੀ ਕਿਉਂ ਪਾਈ ਆ? ਫਿੱਟਿਆ ਚਾਟਾ ਦੁੱਧ ਦਾ ਰਿੜਕਣ ਮੱਖਣ ਹੱਥ ਲਾਈ। ਕਹਿੰਦੇ ਤੂੰ ਸਾਰਾ ਦੁੱਧ ਹੀ ਖਰਾਬ ਕਰਤਾ, ਵੀ ਤੂੰ ਬੜਾ ਵਧੀਆ ਸਾਧ ਬਣਿਆ ਹੋਇਆ ਸੀ। ਆਹ ਗੱਲ ਫਿਰ Gurpreet Singh ਉਹਨਾਂ ਵਾਸਤੇ ਆ ਵੀ ਉਹ ਕਹਿੰਦੇ ਉਹ ਬੜੇ ਖੁਸ਼ ਆ ਵੀ ਬਾਬਾ ਜਿੰਨਾ ਚਿਰ ਭੇਖ ਉਦਾਸੀ ਧਾਰਨ ਕੀਤਾ ਉਹਨਾਂ ਬੜਾ ਖੁਸ਼ ਸੀ, ਕਹਿੰਦਾ ਤੂੰ ਤਾਂ ਸਾਰਾ ਕੰਮ ਹੀ ਖਰਾਬ ਕਰਤਾ, ਵੀ ਅਸੀਂ ਸਮਝਦੇ ਤੂੰ ਵੀ ਸਾਡੇ ਨਾਲ ਰਲ ਗਿਆ ਉਦਾਸੀ ਦਾ ਭੇਖ ਲੈ ਕੇ, ਜਿਵੇਂ ਹੁਣ ਅੱਜ ਵਾਲੇ ਖੁਸ਼ ਆ ਇਹ ਵੀ ਆ ਸਾਡੇ 'ਚ ਰਲੇ ਫਿਰਦੇ ਆ। ਭੇਖ ਉਦਾਸ ਉਤਾਰ ਉਦਾਸ ਦਾ ਵਤ ਕਿਉਂ ਸੰਸਾਰੀ ਰੀਤ ਚਲਾਈ। ਕਹਿੰਦੇ ਉਹ ਕਿਉਂ ਲਾਹਿਆ ਤੂੰ, ਆ ਸੰਸਾਰੀ ਕੱਪੜੇ ਕਿਉਂ ਪਾ ਲਏ ਆ? ਨਾਨਕ ਆਖੇ ਭੰਗਰਨਾਥ ਤੇਰੀ ਮਾਂ ਕੁਚੱਜੀ ਆਈ।
ਬਾਬਾ ਨਾਨਕ ਕਹਿੰਦਾ ਤੇਰੀ ਮੱਤ ਹੀ ਕੁਚੱਜੀ। ਇੱਥੇ ਮਾਂ ਦਾ ਮਤਲਬ ਉਹਦੀ ਮਾਂ ਨਹੀਂ ਹੈਗਾ, ਕਈ ਉਹਦੀ ਮਾਂ ਸਮਝ ਲੈਂਦੇ, ਮਾਂ ਨਹੀਂ ਹੈਗਾ। Guru Nanak ਪਾਤਸ਼ਾਹ ਕਿਸੇ ਦੀ ਮਾਂ ਦੇ ਉੱਤੇ ਟਾਂਚ ਨਹੀਂ ਕਰਦੇ। ਤੇਰੀ ਮੱਤ, ਮਾਂ ਦਾ ਮਤਲਬ ਮੱਤ ਹੁੰਦਾ ਹਮੇਸ਼ਾ ਬਾਣੀ 'ਚ। ਕਹਿੰਦੇ ਤੇਰੀ ਮੱਤ ਹੀ ਕੁਚੱਜੀ ਆ। ਭਾਂਡਾ ਧੋਏ ਨਾ ਜਾਤੇ ਹੁਣ ਭਾਏ ਕੁਚੱਜੇ ਫਲ ਸੜਾਈ। ਕਹਿੰਦੇ ਭਾਂਡਾ ਧੋਤਾ ਨਹੀਂ ਤੂੰ ਤੇ ਉਹਦੇ 'ਚ ਦੁੱਧ ਪਾ ਲਿਆ ਤੇ ਕਹਿੰਦੇ ਸਾੜ ਲਿਆ ਤੂੰ ਸਾਰਾ ਹੀ। ਭਾਏ ਕੁਚੱਜੇ ਫੁੱਲ ਸੜਾਈ, ਫੁੱਲ ਦਾ ਮਤਲਬ ਦੁੱਧ ਸਾੜ ਲਿਆ ਤੂੰ ਉਹਦੇ 'ਚ, ਕਿਉਂਕਿ ਤੂੰ ਪਾਇਆ ਹੀ ਨਹੀਂ, ਭਾਂਡਾ ਧੋਤਾ ਹੀ ਨਹੀਂ। ਭਾਂਡਾ ਧੋਏ ਬੈਸ ਧੂਫ ਦੇਵੋ ਤੋ ਦੂਧੇ ਕੋ ਜਾਓ। ਬਾਬੇ ਦੀ ਬਾਣੀ ਹੋਈ ਹੈ ਨਾ। ਕਹਿੰਦੇ ਉਹਨੂੰ ਬੈਠ ਕੇ ਉਹਨੂੰ ਧੁੱਪ ਦੇ ਕੇ ਚੰਗੀ ਤਰ੍ਹਾਂ ਸੁਕਾ ਕੇ ਫਿਰ ਦੁੱਧ ਲੈਣ ਜਾਓ। ਕਹਿੰਦੇ ਭਾਂਡਾ ਧੋਏ ਨਾ ਜਾਤੇ ਹੁਣ, ਭਾਂਡਾ ਤੇ ਤੂੰ ਧੋਤਾ ਹੀ ਨਹੀਂ ਪਹਿਲਾਂ, ਜੋ ਤੇਰੇ ਅੰਦਰ ਗੰਦ ਮੰਦ ਸੀਗਾ ਤੂੰ ਉਹਦੇ ਉੱਤੇ ਹੀ ਆਪਣੇ ਆਪ ਜੋਗ ਵਾਲੇ ਕੰਮ ਪਾਈ ਫਿਰਦਾ। ਹੋਏ ਅਤੀਤ ਗ੍ਰਸਤ ਤਜ ਫਿਰ ਉਨਕੇ ਘਰ ਮੰਗਣ ਜਾਈ। ਕਹਿੰਦੇ ਉਹਨਾਂ ਨੇ ਬੇਇੱਜ਼ਤੀ ਕਰੀ ਇਹਨਾਂ ਨੂੰ, ਉਹਨਾਂ ਦੇ ਘਰ ਹੀ ਮੰਗਣ ਤੁਰਿਆ ਫਿਰਦਾ। ਉਹਨਾਂ ਨੂੰ ਕਹਿੰਦੇ ਗ੍ਰਸਤੀ ਲੋਕ ਆ, ਬਿਨ ਦਿੱਤੇ ਕੁਛ ਹੱਥ ਨਾ ਆਈ। ਸੋ ਇੱਥੇ ਕਿੰਨੀਆਂ ਹੀ ਪੌੜੀਆਂ ਜਿਹੜੇ ਸਿੱਧਾਂ ਬਾਰੇ ਹੀ ਆ, ਭੰਗਰਨਾਥ ਬਾਰੇ, ਇਹ ਆਪ ਪੜ੍ਹ ਲਿਓ। ਹੁਣ ਆਪਾਂ ਅਗਲੀ ਵਾਰ ਤੋਂ ਸਿੱਧ ਗੋਸ਼ਟੀ ਵਿਚਾਰ ਸ਼ੁਰੂ ਕਰਾਂਗੇ, ਪਰ ਅੱਜ ਕਿਉਂਕਿ ਬੇਸ ਬਣਾਉਣਾ ਸੀਗਾ, ਤੁਹਾਨੂੰ ਸਮਝ ਆ ਜਾਵੇ ਵੀ ਭਾਈ ਗੁਰਦਾਸ ਦੀਆਂ ਵਾਰਾਂ ਚੋਂ ਤੁਹਾਨੂੰ ਇਤਿਹਾਸ ਪਤਾ ਲੱਗ ਜਾਵੇ ਸਾਰਾ ਵੀ ਕਿੱਦਾਂ ਇਹ ਸਿੱਧ ਗੋਸ਼ਟ ਬਾਣੀ ਦੀ ਬਣੀ ਆ। ਤੇ ਪਹਿਲਾਂ ਉੱਥੇ ਜਾ ਕੇ ਸੁਮੇਰ ਪਰਬਤ ਤੇ ਕੀਤੀ, ਫਿਰ ਬਟਾਲੇ ਕੀਤੀ ਚਰਚਾ, ਤੇ ਬਾਬੇ ਨੇ ਆਪਣੀ ਬਾਣੀ ਦੇ ਵਿੱਚ ਇਹ ਸਾਰਾ ਕੁਝ ਲਿਖਿਆ।